ਇਹ ਆਪਾ ਬਦਲਾ ਲਿਆਂਦਾ ਸੀ ਵੀ ਬਦਲਾ ਆਊਗਾ ਇਹ ਹਰਾ ਪੰਨ ਸਾਡੇ ਨੌਜਵਾਨਾਂ ਦੇ ਰੋਜ਼ਗਾਰ ਵਾਸਤੇ ਚੱਲੂਗਾ ਤੇ ਅੱਜ ਦੇਖ ਰਹੇ ਹੋ ਸਾਡੇ ਸਾਥੀਆਂ ਦਾ ਕੀ ਹਾਲ ਹੈ ਕੋਈ IDD ਵਾਲੇ ਸਾਥੀ ਜਾਂਦੇ ਨੇ ਉਹਨਾਂ ਦੇ ਸਕਰੂ ਡਾਕ ਵਰਦੀ ਹੈ ਫੱਟੇ ਘੜ ਸਾਹਿਬ ਜਾਂਦੇ ਨੇ ਉੱਥੇ ਲਾਟੀ ਚਾਰਜ ਹੋ ਜਾਂਦਾ ਤੇ ਜੇ ਸਾਡੇ ਸਾਥੀ ਕਿਸੇ ਨਾਲ ਮੀਟਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤੁਸੀਂ ਤੁਹਾਨੂੰ ਦੱਸੀਆ ਪਹਿਲਾਂ ਜਿਹੜਾ ਪਾ ਧਰਨਾ ਰੱਖਿਆ ਸੀ ਉਹ ਪੋਸਟਪੋਨ ਕਰਤਾ ਸੀ ਕਿਉਂਕਿ ਆਪਾਂ ਨੂੰ ਮੀਟਿੰਗ ਦਿੱਤੀ ਸੀਗੀ ਤੇ ਮੀਟਿੰਗ 'ਚ ਜਾ ਕੇ ਸਾਥੀ ਉਸੇ ਤਰੀਕੇ ਨਾਲ ਮੁੜਿਆ ਜਿਵੇਂ ਗਏ ਸੀ ਕਿਉਂਕਿ ਸਾਡੇ ਸਾਥੀਆਂ ਨੂੰ ਮਿਲਣ ਤੋਂ ਮਨਾ ਕਰਤਾ ਉਹਨਾਂ ਨੇ ਤੇ ਉਹ ਮਨਾ ਕਿਉਂ ਕਰਤਾ ਉਹ ਦੇਖ ਦਿਆ ਸਾਡੀ ਸਟਰੈਂਥ ਦੇਖ ਦਿਆ ਵੀ ਕਿੰਨੀ ਕ ਹੈ ਕਿੰਨਾ ਕ ਅਸੀਂ ਅਵੇਅਰ ਆਪਦੇ ਹੱਕਾਂ ਵਾਸਤੇ ਕਿੰਨਾ ਕ ਅਸੀਂ ਲੜ ਸਕਦੇ ਆ ਜਿਹੜਾ ਅਧਿਆਪਕ ਜਿਹੜੇ ਆਪਾਂ ਬਣ ਜਾ ਰਹੇ ਆਂ ਵੀ ਅੱਗੇ ਜਾ ਕੇ ਤੇ ਆਪਾਂ ਕਬਰਣਾ ਸੀ ਜੇ ਤੁਸੀਂ ਆਪਦੇ ਹੱਕਾਂ ਲਈ ਨਹੀਂ ਲੜ ਸਕਦੇ ਤੇ ਬੱਚਿਆਂ ਨੂੰ ਕੀ ਪੜ੍ਹਾਵਾਂਗੇ ਆਪਾਂ ਬੱਚਿਆਂ ਨੂੰ ਕੀ ਮੋਟੀਵੇਟ ਕਰਾਂਗੇ ਵੀ ਸੰਘਰਸ਼ ਕਿਵੇਂ ਕਰੀਦਾ ਹੁੰਦਾਗਾ ਬੱਚਿਆਂ ਨੂੰ ਕੀ ਦੱਸਾਂਗੇ ਵੀ ਜਦੋਂ ਪੀਐਸਟੈਟ ਦੀ ਲੋਰ ਸੀ ਸਾਨੂੰ ਨੋਟੀਫਿਕੇਸ਼ਨ ਜਾਰੀ ਕਰਵਾਉਣਾ ਸੀ ਵੀ ਅਸੀਂ ਇੱਕ ਦੂਜੇ ਨੂੰ ਕਹਿੰਦੇ ਸੀ ਚੱਲ ਉਹ ਭੱਗ ਜਾਊਗਾ ਯਾਰ ਮੇਰਾ ਤਾਂ ਕੀ ਐ ਮੈਂ ਪਿਛਲੀ ਵਾਰ ਜਾਇਆ ਮੇਰਾ ਤਾਂ ਕੀ ਐ ਪਿਛਲੀ ਵਾਰ ਵੀ ਸੀ ਸੰਘਰਸ਼ ਕਰਿਆ ਲੜੇ ਤੁਸੀਂ ਦੇਖੋ ਸਵੇਰੇ 7 ਵਜੇ ਚੱਲਿਆ ਮੈਂ ਮਾਨਸਾ ਤੋਂ ਮੋਟਰਸਾਈਕਲ ਤੇ ਆਇਆ ਸੀ ਮੈਂ ਦੀ ਵਾਰਾ ਸਾਥੀ ਮਾਨਸਾ ਤੋਂ 160 70 ਕਿਲੋਮੀਟਰ ਹੈ ਤੇ ਪਿਛਲੀ ਵਾਰ ਵੀ ਜਦੋਂ ਆਏ ਸੀ ਆ ਸਾਰਾ ਏਰੀਆ ਆਪਣਾ ਤੇ ਜਲਾਲਾਬਾਦ ਲੈ ਕੇ ਉੱਥੇ ਵੀ ਕੈਡਮੀਾਂ 'ਚ ਅਸੀਂ ਜਾ ਕੇ ਆਏ ਸੀਗੇ ਤੇ ਪਿਛਲੀ ਵਾਰ ਵੀ ਅਸੀਂ ਪੂਰਾ ਵਿਜ਼ਿਟ ਕੀਤਾ ਸੀ ਪਰ ਸੋਨੂੰ ਇਹ ਕਹਨੇ ਆ ਵੀ ਜਿਹੜਾ ਅਗਲਾ ਪ੍ਰੋਗਰਾਮ ਰੱਖਾਂਗੇ ਕੋਈ ਵੀ ਪ੍ਰੋਗਰਾਮ ਰੱਖਣਾ ਹੈ ਇੱਕ ਤਾਂ ਆਪਾਂ ਕਮੇਟੀ ਅੱਜ ਤਿਆਰ ਕਰਾਂਗੇ ਵੀ ਪੱਕੀ ਕਮੇਟੀ ਕਿ ਜਿਹੜੀ ਦੀ ਜ਼ਰੂਰਤ ਹੈ ਵੀ ਆਪਾਂ ਇੱਕ ਦੂਜੇ ਨੂੰ ਸਨੇਹਾ ਲਾਉਣਾ ਹੈ ਕਿ ਸਨੇਹਾ ਕਿਵੇਂ ਲਾਉਣਾ ਹੈ ਅੱਜ ਸਾਡਾ ਕੋਈ ਸਾਥੀ ਨਹੀਂ ਆਇਆ ਅਗਲੇ ਧਰਨੇ ਵਾਸਤੇ ਉਹਨੂੰ ਪ੍ਰੇਰਿਤ ਕਰਨਾਗੇ ਵੀ ਬਾਈ ਆਪਾਂ ਅੱਗੇ ਚੱਲਾਂਗੇ ਤਾਂ ਫੇਰ ਹੀ ਸਾਡਾ ਕੋਈ ਹੱਲ ਹੋਊਗਾ। ਅਕੈਡਮੀਆ 'ਚ ਬੈਠੇ ਆਂ ਅਸੀਂ ਪੜ੍ਹੀ ਜਾਂਦੇ ਆਂ। ਇਹਦੇ ਕੋਈ ਡਾਊਟ ਨਹੀਂ ਕਿ ਵੀ ਨਹੀਂ ਪੜ੍ਹਦੇ ਅਸੀਂ। ਆਪਦਾ ਉਹ ਹੱਕ ਵਧੀਏ ਉਹ ਕਰ ਰਹੇ ਆ ਆਪਣਾ ਤਿਆਰੀ ਕਰ ਰਹੇ ਆ। ਪਰ ਜੇ ਅਸੀਂ ਇਕੱਲੇ ਤਿਆਰੀ ਤੀ ਰਹੇਗੇ ਤੇ ਨੋਟੀਫਿਕੇਸ਼ਨ ਜਾਰੀ ਨਾ ਹੋ ਕੱਲੀ ਤਿਆਰੀ ਕਰਕੇ ਵੀ ਕੀ ਕਰੋਗੇ? ਇਕੱਲੇ ਇੱਥੇ ਨੋਟੀਫਿਕੇਸ਼ਨ ਜਾਰੀ ਕਰਵਾਉਣ ਵਾਸਤੇ ਨਹੀਂ। ਬਿਕਲਰ ਨੋਟੀਫਿਕੇਸ਼ਨ ਜਾਰੀ ਕਰਾਉਣ ਵਾਸਤੇ ਬੈਠੇ ਆ। ਇਹਦੋਂ ਬਾਅਦ ਜਦੋਂ ਤੁਸੀਂ ਇੰਗਲੈਂਡ ਦੇ ਵਿੱਚ ਜਾਓਗੇ ਉੱਥੇ ਵੀ ਤੁਹਾਨੂੰ ਸੰਘਰਸ਼ ਕਰਨਾ ਪਊਗਾ। ਉੱਥੇ ਵੀ ਆਪਦੀ ਨੌਕਰੀ ਪਹਿਲਾਂ ਨੌਕਰੀ ਲੈਣ ਵਾਸਤੇ ਸੰਘਰਸ਼। ਇਹ ਫਿਰ ਨੌਕਰੀ ਬਚਾਉਣ ਵਾਸਤੇ ਸੰਘਰਸ਼। ਤੁਹਾਨੂੰ ਪਤਾ ਸਾਰੇ ਸਾਥੀਆਂ ਨੂੰ ਵੀ ਜਿਹੜਾ ਆਪਣਾ ਸੰਘਰਸ਼ ਚੱਲਦਾ। ਕੋਈ ਵੀ ਸੰਘਰਸ਼ ਚੱਲਦਾ। ਤੁਸੀਂ ਈਡੀਡੀ ਵਾਲੇ ਜਿਹੜੇ ਟੀਚਰ ਲੱਗੇ ਹੋਏ ਨੇ ਜਾਂ ਬੀਆਡ ਵਾਲੇ ਲੱਗੇ ਹੋਏ ਨੇ ਉਹ ਵੀ ਆਪਦੇ ਵਾਸਤੇ ਸੰਘਰਸ਼ ਕਰ ਰਹੇ ਨੇ ਕਿਸਾਨ ਜਥੇਬੰਦੀਆਂ ਆਪਦੇ ਵਾਸਤੇ ਸੰਘਰਸ਼ ਕਰ ਰਹੀਆਂ ਨੇ ਮਜ਼ਦੂਰ ਜਥੇਬੰਦੀਆਂ ਆਪਦੇ ਵਾਸਤੇ ਸੰਘਰਸ਼ ਕਰ ਰਹੀਆਂ ਨੇ ਸਾਡੇ ਡੀਟੀਐਫ ਵਾਲੇ ਉਹ ਆਪਦੇ ਵਾਸਤੇ ਸੰਘਰਸ਼ ਕਰ ਰਹੇ ਆ ਇਸ ਨੂੰ ਇਹ ਵੀ ਪਤਾ ਹੋਣਾ ਵੀ ਸਾਡੀ ਪਹਿਲਾਂ ਪੈਨਸ਼ਨ ਹੁੰਦੀ ਸੀਗੀ ਜਿਹੜੇ ਸਰਕਾਰੀ ਜੋਬ ਦੇ ਵਿੱਚ ਹੁੰਦੇ ਸੀਗੇ 올ਡ ਪੈਨਸ਼ਨ ਸਕੀਮ ਜਿਹੜੀ ਤੇ ਉਹ ਇਹਨਾਂ ਨੇ ਬੰਦ ਕਰਤੀ ਤੇ ਉਹ ਪੈਨਸ਼ਨ ਦੀ ਲੜਾਈ ਉਹ ਲੜ ਰਹੇ ਨੇ ਆਪਦੀ ਉਹ ਟੀਚਰ ਲੱਗੇ ਹੋਏ ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਆਪਦੀ ਲੜਾਈ ਲੜ ਰਹੇ ਨੇ ਜਿਹੜੇ ਕੱਚੇ ਕੰਮੇ ਨੇ ਉਹ ਆਪਦੇ ਪੱਕੇ ਹੋਣ ਵਾਸਤੇ ਲੜ ਰਹੇ ਨੇ ਪਰ ਅਸੀਂ ਕਿਉਂ ਨਹੀਂ ਲੜ ਰਹੇ ਅਸੀਂ ਕਿਉਂ ਚੁੱਪਾਂ ਸੋਸ਼ਲ ਮੀਡੀਆ ਦੀ ਵਰਤੋਂ ਅਸੀਂ ਸਾਰੇ ਕਰਦੇ ਹਾਂ ਹਰੇਕ ਚੀਜ਼ ਦੇਖਦੇ ਹਾਂ ਅਸੀਂ ਪਰ ਜਦੋਂ ਕੋਈ ਚੱਜ ਦੀ ਚੀਜ਼ ਆਉਂਦੀ ਹੈ ਉਹ ਸਕਰੋਲ ਕਰ ਦਿੰਦੇ ਹਾਂ ਜੇ ਕੋਈ ਸਾਡੇ ਕੱਟ ਦੀ ਗੱਲ ਹੁੰਦੀ ਹੈ ਸਾਡੇ ਧਰਨੇ ਦੀ ਗੱਲ ਹੁੰਦੀ ਹੈ ਜਾਂ ਸਾਡੇ ਟੀਸ਼ਰਟ 'ਚ ਦੱਸਦੇ ਨੇ ਵੀ ਅਸੀਂ ਸੰਘਰਸ਼ ਕਿਸ ਤਰੀਕੇ ਨਾਲ ਕਰਨਾਗਾ ਅੱਗੇ ਕਿਵੇਂ ਵਧਣਾਗਾ ਤੇ ਉਹ ਚੀਜ਼ ਅਸੀਂ ਸੁਣਨੀ ਨਹੀਂ ਨਾਉਜੀ ਸ਼ੇਅਰ ਕਰਨੀ ਹੈ ਊਟ ਪਟਾਂਗ ਅਸੀਂ ਬਹੁਤ ਸ਼ੇਅਰ ਕਰਦੇ ਆ ਪਰ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ ਜਿੰਨੇ ਅੱਜ ਇੱਥੇ ਆਏ ਹੋ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਵੀ ਹੈ ਪਰ ਵੀ ਤੁਸੀਂ ਜੁੜੋ ਜੁਨੇ ਨਾਲ ਜੁੜੋ ਕਿਉਂਕਿ ਜਿਹੜੀ ਆਪਾਂ ਨੂੰ ਮੀਟਿੰਗ ਦਿੱਤੀ ਹੋਈ ਆ 31 ਤਰੀਕ ਦੀ ਮੀਟਿੰਗ ਹੈ ਪਹਿਲੀ ਗੱਲ ਤਾਂ ਉਹਨਾਂ ਨੇ ਮਿਲਣਾ ਹੀ ਨਹੀਂ ਆਪਾਂ ਨੂੰ ਮੀਟਿੰਗ ਤੇ ਕੋਈ ਨਿਕਲ ਨਹੀਂ ਨੀ ਸਿੱਟਾ ਤੇ ਦੂਜੀ ਇਸ ਤੋਂ ਬਾਅਦ ਜੇ 31 ਨੂੰ ਆਪਾਂ ਨੂੰ ਕੋਈ ਮੀਟਿੰਗ ਤੇ ਗੱਲਬਾਤ ਹੁੰਦੀ ਹੈ ਫਿਰ ਆਪਾਂ ਅਗਲਾ ਪ੍ਰੋਸੈਸ ਜਿਹੜਾ ਰੱਖਣਾਗਾ ਅਗਲਾ ਪ੍ਰੋਟੈਸਟ ਰੱਖਣਾਗਾ ਧਰਨਾ ਰੱਖਣਾਗਾ ਸੰਗਰੂਰ ਉਹੀ ਰੂਪ ਰੇਖਾ ਤਿਆਰ ਕਰਾਂਗੇ ਇਹ ਕੱਲਾ ਇਹ ਨਹੀਂ ਆ ਵੀ ਤੁਰ ਫਿਰ ਕੇ ਸਰ ਜਾਊਗਾ ਇਹਦੇ ਚ ਸਾਰੀਆਂ ਚੀਜ਼ਾਂ ਦੀ ਲੋੜ ਹੈ ਇਹਦੇ ਚ ਪੈਸੇ ਦੀ ਵੀ ਲੋੜ ਹੈ ਇਹ ਚ ਇਕੱਠੇ ਹੋਣ ਦੀ ਵੀ ਲੋੜ ਹੈ ਇਹਦੇ ਚ ਧਰਨਿਆਂ ਤੇ ਜਾਣ ਦੀ ਵੀ ਲੋੜ ਹੈ ਕਿਉਂਕਿ ਜੇਬ ਚੋ ਲਾ ਕੇ ਕੋਈ ਨਹੀਂ ਚੱਲ ਸਕਦਾ ਕਿਉਂਕਿ ਜੇ ਅਸੀਂ ਮੂਰੇ ਤੁਰੇ ਫਿਰਦੇ ਆ ਸੰਘਰਸ਼ ਕਰਦੇ ਆ ਤੋ ਤੁਹਾਡੇ ਵਾਸਤੇ ਕਰਦੇ ਹਾਂ ਕੰਮ ਤਾਂ ਸਾਰਿਆਂ ਦਾ ਨਾ ਸਾਡਾ ਕੋਈ ਆਪ ਦਾ ਕੰਮ ਨਹੀਂ ਹੈਗਾ ਜੇ ਕੋਈ ਸਾਥ ਨਾ ਮਿਲੂਗਾ ਅਸੀਂ ਵੀ ਬਹਿ ਜਾਾਂਗੇ ਕਰੇ ਕੋਈ ਗੱਲ ਲਈ ਭਾਈ ਜਿੱਥੇ ਫਿਰ ਦੂਸਰਿਆਂ ਦਾ ਨਿਕਲੂਗਾ ਉੱਥੇ ਸਾਡਾ ਆਜੂਗਾ ਪਰ ਅਸੀਂ ਬੀੜਾ ਚੁੱਕਿਆ ਹੋਇਆ ਹੈਗਾ ਸਾਰੀਆਂ ਕਾਡੀਆਂ ਦੇ ਅਧਿਆਪਕ ਸਹਿਬਾਨ ਆਪਣੇ ਨਾਲ ਨੇ ਉਹ ਆਪਣਾ ਏਡਾ ਸਾਥ ਦੇ ਰਹੇ ਨੇ ਕੋਈ ਵੀ ਅਕੈਡਮੀ ਵਾਲੇ ਪਹਿਲਾਂ ਸਾਥ ਨਹੀਂ ਦਿੰਦੇ ਹੁੰਦੇ ਸੀਗੇ ਇਹ ਤਾਂ ਹੁਣ ਆਪਣੇ ਨਾਂ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਸਾਰੇ ਤਾਂ ਕਿ ਇਹਨਾਂ ਨੂੰ ਪਤਾਗਾ ਕਿ ਸੰਘਰਸ਼ ਕਿਵੇਂ ਕਰਨਾਗਾ ਤੇ ਕਿਵੇਂ ਅੱਗੇ ਸਾਨੂੰ ਵਧਾਉਣਾਗਾ ਜੇ ਅਸੀਂ ਅਕੈਡਮੀਆ 'ਚ ਹੀ ਬੈਠੇ ਰਹੇ ਸਾਲ-ਸਾਲ ਸੀ 6 ਮਹੀਨੇ ਇਹਨਾਂ ਦਾ ਵੀ ਨੁਕਸਾਨ ਹੈ ਕਿਉਂਕਿ ਇਹਨਾਂ ਕੋਲ ਜੇ ਤੁਸੀਂ ਪਾਸ ਆਊਟ ਹੋਵੋਗੇ ਅੱਗੇ ਜਾਓਗੇ ਇਹਨਾਂ ਕੋਲ ਬੱਚੇ ਨਵੇਂ ਆਉਣਗੇ ਤੇ ਜੇ ਬੱਚੇ ਇਹਨਾਂ ਕੋਲ ਨਹੀਂ ਆਉਂਦੇ ਵਿਚਾਰਿਆਂ ਦਾ ਇਹਨਾਂ ਦਾ ਵੀ ਨੁਕਸਾਨ ਹੈ ਕਿੰਨਾ ਕੁ ਚਿਰ ਪੜਾਈ ਜਾਣਗੇ ਤੁਸੀਂ ਪੜੀ ਜਾਓਗੇ ਤੇ ਜਦੋਂ ਨੋਟੀਫਿਕੇਸ਼ਨ ਹੀ ਨਹੀਂ ਆਇਆ ਫਿਰ ਕੀ ਫਾਇਦਾ ਦਾ ਪੜੇ ਦਾ ਰਾਹੁਲ ਨੇ ਸਾਥੀ ਨੇ ਗੱਲ ਦੱਸੀ ਹੈ 2025 ਦਾ ਐਂਡ ਹੋਣ ਵਾਲਾ ਹੈਗਾ 26 ਆ ਗਿਆ ਇਹ ਵੀ ਲੰਘ ਜੂਗਾ ਹੁਣ ਆਪਣੇ ਕੋਲੇ ਸਿਰਫ ਆ 2 ਮਹੀਨੇ ਆ ਆ 1 ਮਹੀਨੇ ਲਾੜੋ ਨਵੰਬਰ ਦੀ ਹੈ ਜੇ ਦਸੰਬਰ ਚ ਨੋਟੀਫਿਕੇਸ਼ਨ ਲੈਣਾ ਹੈ ਜੇ ਦਸੰਬਰ ਚ ਨੋਟੀਫਿਕੇਸ਼ਨ ਲੈਣਾਗਾ ਉਹਦੇ ਦੇ 2-3 ਕਾਰਨ ਨਹੀਂ ਤੁਹਾਨੂੰ ਦੱਸਦਾ ਵੀ ਕਿਵੇਂ ਆ ਸਕਦਾ ਹੁਣ ਇਹ ਸਾਡੇ ਪਿੰਡਾਂ ਦੇ ਵਿੱਚ ਜਾ ਰਹੇ ਨੇ ਆ ਪੂਜੀ ਪਾਰਟੀ ਵਾਲੇ ਇਹ ਪਿੰਡਾਂ ਦੇ ਵਿੱਚ ਜਾ ਰਹੇ ਨੇ ਪਿੰਡਾਂ ਚ ਜਾ ਕੇ ਕਿਸੇ ਨੂੰ ਪ੍ਰਧਾਨ ਲਾ ਦਿੰਦੇ ਨੇ ਕਿਸੇ ਨੂੰ ਸੈਕਟਰੀ ਲਾ ਦਿੰਦੇ ਨੇ ਕਿਸੇ ਨੂੰ ਪੁਸ਼ ਲਾ ਦਿੰਦੇ ਆਪ ਦੇ ਅਹੁਦੇਦਾਰਾਂ ਬਦਲਣ ਤੇ ਜ਼ੋਰ ਲਾ ਰੱਖਿਆ ਪਰ ਸਾਡੇ ਜਵਾਕਾ ਕਣੀ ਕੋਈ ਧਿਆਨ ਨਹੀਂ ਸਾਡੀ ਸਿੱਖਿਆ ਪਾਲਿਸੀ ਤੇ ਕੋਈ ਧਿਆਨ ਨਹੀਂ ਸਾਡੀ ਸਿਹਤ ਸਹੂਲਤ ਵਾਸਤੇ ਕੋਈ ਧਿਆਨ ਨਹੀਂ ਇੱਕ ਕੱਲਾ ਇਹਨਾਂ ਦਾ ਧਿਆਨ ਕੱਲਾ ਪ੍ਰਧਾਨੀਆਂ ਚ ਤੇ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਅੱਗੇ ਲਿਉਣ ਚ